ਪਿਛਲੀਆਂ ਸਰਕਾਰਾਂ ਦੇ ਸਮਿਆਂ ਜਿਸ ਤਰੀਕੇ ਦੇ ਨਾਲ ਜੋ ਪੰਜਾਬ ਦੇ ਵਿੱਚ ਇੱਕ ਨਾਰਕੋ ਟੈਰਰਿਜ਼ਮ ਬਣਿਆ, ਜਿਸ ਦੇ ਤਹਿਤ ਕੁਝ ਸਿਆਸੀ ਲੋਕ, ਕੁਝ ਪੁਲਿਸ ਆਫੀਸਰਸ ਔਰ ਜੋ ਡਰੱਗ ਸਮਗਲਰ ਸੀਗੇ, ਉਹਨਾਂ ਦੇ ਕਿਹੋ ਜਿਹਾ ਨੈਕਸਸ ਬਣਿਆ ਕਿ ਘਰ ਘਰ ਦੇ ਵਿੱਚ ਨਸ਼ੇ ਨੇ ਜਿਹੜੇ ਉਹ ਪਹੁੰਚਾ ਦਿੱਤੇ ਗਏ। ਔਰ ਮੈਂ ਸਮਝਦਾ ਕਿ ਸਾਰਿਆਂ ਦਾ ਹੀ ਅੱਜ ਆਪਣਾ ਫਰਜ਼ ਬਣ ਜਾਂਦਾ ਕਿ ਇਹਨੂੰ ਜੜ੍ਹੋਂ ਖਤਮ ਕੀਤਾ ਜਾਵੇ। ਸੋ ਇਸੇ ਸੋਚ ਨੂੰ ਮੁੱਖ ਰੱਖ ਕੇ, ਜਿੱਥੇ ਪਹਿਲਾਂ ਪਿਛਲੇ 3 ਸਾਲਾਂ ਤੋਂ ਇਹਦੇ ਉੱਪਰ ਇਫੈਕਟਿਵਲੀ ਤੇ ਐਕਟਿਵਲੀ ਕੰਮ ਚੱਲ ਰਿਹਾ ਸੀਗਾ, ਪਰ ਫਿਰ ਹੁਣ ਅਸੀਂ ਮਹਿਸੂਸ ਕੀਤਾ ਕਿ ਹੁਣ ਸਮਾਂ ਆ ਗਿਆ ਹੈ ਕਿ ਇਸ ਲੜਾਈ ਨੂੰ, ਇਸ ਜੰਗ ਨੂੰ ਅਖੀਰਲੇ ਦੌਰ ਦੇ ਵਿੱਚ ਸ਼ਾਮਿਲ ਕੀਤਾ ਜਾਵੇ, ਇੱਕ ਅਖੀਰਲਾ ਹੱਲਾ ਹਮਲਾ ਜਿਹੜਾ ਉਹ ਕੀਤਾ ਜਾਵੇ। ਤੇ ਉਸੇ ਦੇ ਤਹਿਤ 1 ਮਾਰਚ ਤੋਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਵਾਰ ਅਗੇਂਸਟ ਡਰੱਗਸ ਹੈ ਜਿਹੜਾ ਉਹ ਸ਼ੁਰੂ ਕੀਤਾ। ਤੇ ਅੱਜ ਮੈਨੂੰ ਦੱਸਦੇ ਹੋਏ ਇਹ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਹ ਇੱਕ ਲੋਕਾਂ ਦੀ ਮੁਹਿੰਮ ਹੈ ਉਹ ਬਣ ਚੁੱਕੀ ਹੈ। ਅੱਜ ਉਹ ਲੋਕ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਸਰਕਾਰਾਂ ਦੇ ਵਿੱਚ ਮਨ ਮਾਯੂਸ ਕਰੀ ਬੈਠੇ ਸੀਗੇ ਕਿ ਇਹ ਖਤਮ ਨਹੀਂ ਹੋ ਸਕਦਾ, ਅੱਜ ਉਹਨਾਂ ਦੇ ਵਿੱਚ ਇੱਕ ਨਵੀਂ ਉਮੀਦ ਆਸ ਦੀ ਕਿਰਨ ਜਾਗੀ ਹੈ। ਅੱਜ ਉਹਨਾਂ ਲੋਕਾਂ ਤੋਂ ਹੀ, ਸਿਵਲ ਸੁਸਾਇਟੀ ਤੋਂ ਹੀ ਪੰਜਾਬ ਸਰਕਾਰ ਨੂੰ, ਸਾਨੂੰ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੂੰ ਔਰ ਪੁਲਿਸ ਨੂੰ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ ਔਰ ਜਿਹੜੇ ਕੋਈ ਐਡਿਕਟ ਵੀ ਨੇ, ਉਹਨਾਂ ਦੀ ਇਨਫੋਰਮੇਸ਼ਨ ਆਉਣੀ ਸ਼ੁਰੂ ਹੋਈ ਹੈ। ਤੇ ਉਹਦੇ ਉੱਪਰ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਸਰਕਾਰ ਨੇ ਬਣਾਇਆ, ਜਿਹਦੇ ਤਹਿਤ ਐਨਫੋਰਸਮੈਂਟ ਦੇ ਲਈ ਪੁਲਿਸ ਨੂੰ ਫ੍ਰੀ ਹੈਂਡ ਜਿਹੜਾ ਉਹ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਐਸਐਸਪੀਜ਼ ਨੂੰ ਔਰ ਪੂਰੀ ਜੋ ਸਿਵਲ ਔਰ ਪੁਲਿਸ ਦੀ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਐਸਐਸਪੀਜ਼ ਨੂੰ ਫ੍ਰੀ ਹੈਂਡ ਤੇ ਅੱਗੇ ਐਸਐਸਪੀ ਨੇ ਆਪਣੇ ਐਸਐਚਓ ਨੂੰ ਫ੍ਰੀ ਹੈਂਡ ਦੇ ਕੇ ਨਸ਼ਿਆਂ ਨੂੰ ਖਤਮ ਕਰਨਾ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਹੈਲਥ ਕੇਅਰ ਸੈਕਟਰ ਦੇ ਵਿੱਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ ਔਰ ਓਟ ਸੈਂਟਰਸ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਜੋ ਹੈ ਕੰਮ ਚੱਲ ਰਿਹਾ, ਤਾਂ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਕ੍ਰਿਮੀਨਲ ਨਾ ਸਮਝ ਕੇ, ਉਹਨਾਂ ਨੂੰ ਮਰੀਜ਼ ਸਮਝ ਕੇ ਪੰਜਾਬ ਸਰਕਾਰ ਆਪਦੀ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੂੰ ਇਸ ਨਸ਼ਿਆਂ ਦੇ ਕੋਹੜ ਦੇ ਵਿੱਚੋਂ ਕੱਢਣ ਲੱਗ ਰਹੀ ਹੈ। ਸੋ ਅੱਜ ਉਸੇ ਸੰਬੰਧ ਦੇ ਵਿੱਚ ਅੰਮ੍ਰਿਤਸਰ ਦੀ ਰਿਵਿਊ ਮੀਟਿੰਗ ਸੀ, ਜਿਹਦੇ ਬਹੁਤ ਵਧੀਆ ਮਾਹੌਲ ਦੇ ਵਿੱਚ ਕੰਡਕਟ ਹੋਈ ਹੈ। ਚੰਗੇ ਰਿਜ਼ਲਟਸ ਨੇ ਜਿਹੜੇ ਉਹ ਪਿਛਲੇ 15 ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇ ਨੇ। ਹਾਂ, ਇਹ ਠੀਕ ਹੈ ਕਿਉਂਕਿ ਅੰਮ੍ਰਿਤਸਰ ਪਾਕਿਸਤਾਨ ਬਾਰਡਰ ਦੇ ਉੱਪਰ ਹੈ ਔਰ ਡਰੋਨ ਦੇ ਜ਼ਰੀਏ ਬਹੁਤ ਸਾਰੀ ਸਪਲਾਈ ਹੈ ਜਿਹੜੀ ਉਹ ਹੋ ਰਹੀ ਹੈ। ਇੱਕ ਵੱਡੇ ਚੈਲੰਜਸ ਨੇ ਜਿਹੜੇ ਉਹ ਅੰਮ੍ਰਿਤਸਰ ਦੇ ਇਲਾਕੇ ਦੇ ਲਈ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਇਸ ਇਲਾਕੇ ਦੇ ਲਈ ਜ਼ਰੂਰ ਹੈਗੇ, ਪਰ ਫਿਰ ਵੀ ਬੜੇ ਇਫੈਕਟਿਵਲੀ ਪੰਜਾਬ ਪੁਲਿਸ ਔਰ ਸਰਕਾਰ ਕੰਮ ਕਰ ਰਹੀ ਹੈ। ਸੋ ਹੁਣ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਡਰਾਈਵ ਦੇ ਵਿੱਚ ਹੁਣ ਤੱਕ ਪੂਰੇ ਪੰਜਾਬ ਦੇ ਵਿੱਚ 1651 FIRs ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਨੰਬਰ ਹੈ, ਜਿਹਦੇ ਤਹਿਤ 2575 ਜਿਹੜੇ ਡਰੱਗ ਸਮਗਲਰ ਨੇ ਜਾਂ ਜਿਹੜੇ ਪੈਡਲਰਸ ਨੇ ਉਹ ਫੜੇ ਜਾ ਚੁੱਕੇ ਨੇ। 7,25,000 ਤੋਂ ਵੀ ਵੱਧ ਨਸ਼ਿਆਂ ਦੀਆਂ ਗੋਲੀਆਂ ਤੇ ਕੈਪਸੂਲ ਨੇ ਉਹ ਰਿਕਵਰ ਹੋ ਚੁੱਕੇ ਨੇ।
ਔਰ ਡਰੱਗ ਮਨੀ ਤਕਰੀਬਨ 64 ਲੱਖ ਤੋਂ ਵੀ ਉੱਪਰ ਹੈ ਜਿਹੜੀ ਉਹ ਫੜੀ ਜਾ ਚੁੱਕੀ ਹੈ। 1322 ਕਿਲੋ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਸੋ ਇਹ ਉਹ ਨੰਬਰਸ ਨੇ ਜਿਹੜੇ ਪਿਛਲੇ ਮਹਿਜ਼ 15 ਦਿਨਾਂ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਐਫਰਟਸ ਦੇ ਨਾਲ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਫੜੇ ਜਾ ਚੁੱਕੇ ਨੇ। ਮੈਂ ਸਮਝਦਾ ਕਿ ਲੋਕ ਵੀ ਹੁਣ ਮਨ ਬਣਾ ਚੁੱਕੇ ਨੇ ਕਿ ਨਸ਼ਿਆਂ ਦੇ ਇਸ ਕੋਹੜ ਨੂੰ ਜੜੋਂ ਖਤਮ ਕਰਨਾ ਹੈ। ਹੁਣ ਇੱਕੋ ਇੱਕ ਵਾਰਨਿੰਗ ਹੈ ਜਿਹੜੀ ਉਹ ਮੈਂ ਉਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਬੜੇ ਸਾਫ਼ ਸ਼ਬਦਾਂ ਦੇ ਵਿੱਚ ਦੇਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਇਹ ਨਸ਼ੇ ਦਾ ਮੌਤ ਦੇ ਕਾਰੋਬਾਰ ਹੈ ਜਿਹੜਾ ਨਸ਼ਿਆਂ ਦਾ, ਇਸ ਕਾਰੋਬਾਰ ਨੂੰ ਛੱਡ ਦਿਓ ਜਾਂ ਪੰਜਾਬ ਨੂੰ ਛੱਡ ਦਿਓ। ਨਹੀਂ ਤੁਹਾਡੇ ਤੋਂ ਇਹ ਕੰਮ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਪਤਾ ਹੈ। ਤੇ ਇਹ ਜਦੋਂ ਤੱਕ 100% ਇਹ ਕੋਹੜ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਸਮੁੱਚੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਪੰਜਾਬ ਪੁਲਿਸ, ਸਮੁੱਚਾ ਪੰਜਾਬ ਜਿਹੜਾ ਉਹ ਟਿਕ ਕੇ ਨਹੀਂ ਬੈਠੂਗਾ। ਤੁਹਾਡਾ ਸਵਾਲ ਜੀ।
ਤੁਸੀਂ ਕਿਹਾ ਕਿ ਨੈਕਸਸ ਚੱਲ ਰਿਹਾ ਸੀ ਤਸਕਰਾਂ ਦਾ ਤੇ ਪੋਲੀਟੀਕਲ ਲੋਕਾਂ ਦਾ, ਤਸਕਰਾਂ ਉੱਪਰ ਤਾਂ ਕਾਰਵਾਈ ਹੋ ਗਈ, ਪੋਲੀਟੀਕਲ ਲੋਕਾਂ ਦੇ ਕਦੋਂ ਹੋਏਗੀ?
ਦੇਖੋ, ਇਸ ਤਰ੍ਹਾਂ ਕਿ ਲਾਅ ਆਫ ਲੈਂਡ ਹੈ ਪੰਜਾਬ ਦੇ ਵਿੱਚ, ਅਸੀਂ ਕੋਈ ਕਿਸੇ ਨਾਲ ਵਿੱਚ ਹੰਟਿੰਗ ਨਹੀਂ ਕਰਨੀ ਚਾਹੁੰਦੇ। ਜਿਹੜਾ ਵੀ ਕੋਈ, let me be very clear, ਜਿਹੜਾ ਵੀ ਕੋਈ ਚਾਹੇ ਪੋਲੀਟੀਕਲ ਬੰਦਾ ਹੈ, ਵੱਡਾ ਛੋਟਾ ਹੈ, ਚਾਹੇ ਕੋਈ ਪੁਲਿਸ ਅਫਸਰ ਹੈ, ਮੁਲਾਜ਼ਮ ਹੈ, ਚਾਹੇ ਕੋਈ ਡਰੱਗ ਸਮਗਲਰ ਹੈ, ਜਿਹੜਾ ਉਹ ਨੈਕਸਸ ਦਾ ਹਿੱਸਾ ਸੀਗਾ, ਜਿਹਨੇ ਪੰਜਾਬ ਦੇ ਵਿੱਚ ਇੰਨਾ ਕੁ ਵੀ ਨਸ਼ਿਆਂ ਦਾ ਕਾਰੋਬਾਰ ਅੱਜ ਕੀਤਾ ਜਾਂ ਪਿਛਲੇ ਸਮਿਆਂ ਦੇ ਵਿੱਚ ਕੀਤਾ, ਉਹ ਬਖਸ਼ਿਆ ਨਹੀਂ ਜਾਊਗਾ। ਪਰ ਪ੍ਰੋਸੈਸ ਹੈ ਜਿਹੜਾ, ਜੋ ਲੀਗਲ ਪ੍ਰੋਸੈਸ ਹੈ, ਜੋ ਲਾਅ ਆਫ ਲੈਂਡ ਹੈ, ਉਹਦੇ ਮੁਤਾਬਕ ਹੋਊਗਾ।
ਸਰ, ਜਿਹੜੇ ਵੱਡੇ ਮਗਰਮੱਛ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ?
100% ਹੋਊਗੀ ਜੀ। ਜਿੰਨਾ ਵੱਡਾ ਮਗਰਮੱਛ ਉਨੀ ਵੱਡੀ ਕਾਰਵਾਈ।
ਹਿਮਾਚਲ ਦੀ ਜਿਹੜੀ ਘਟਨਾ ਹੋ ਰਹੀ ਹੈ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਹਿਮਾਚਲ
ਹਾਂਜੀ,
ਹਿਮਾਚਲ ਵਿੱਚ ਜਿਹੜੇ ਗੁਰਸਿੱਖਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਉੱਥੋਂ ਦੀ ਪ੍ਰਸ਼ਾਸਨ ਦੇ ਵੱਲੋਂ ਵੀ ਜਾਂ ਉੱਥੋਂ ਦੇ ਲੋਕਾਂ ਦੇ ਵੱਲੋਂ, ਉਸ ਚੀਜ਼ ਨੂੰ
ਬਹੁਤ ਮੰਦਭਾਗਾ ਜੀ, ਬਹੁਤ ਅਨਫੋਰਚੂਨੇਟ। ਪੰਜਾਬ ਸਰਕਾਰ ਆਲਰੇਡੀ ਇਹਨੂੰ ਬੜੇ ਸਖਤੀ ਦੇ ਨਾਲ ਹਿਮਾਚਲ ਗਵਰਨਮੈਂਟ ਦੇ ਨਾਲ ਚੱਕ ਚੁੱਕੀ ਹੈ ਕਿ ਇਸ ਤਰ੍ਹਾਂ ਦਾ ਕਿਸੇ ਵੀ ਵਿਅਕਤੀ ਦੇ ਨਾਲ ਨਹੀਂ ਹੋਣਾ ਚਾਹੀਦਾ ਹੈਗਾ।
ਕੱਲ੍ਹ ਤੋਂ ਭਰਤੀ ਮੁਹਿੰਮ ਸ਼ੁਰੂ ਹੋ ਰਹੀ ਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿੰਨਾ ਕੁ ਬੂਸਟ ਮਿਲੇਗਾ ਲੱਗਦਾ ਕੱਲ੍ਹ?
ਦੇਖੋ, ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਇੱਕ ਇਹੋ ਜਿਹੀ ਸੰਸਥਾ ਹੈ ਜਿਸ ਦਾ ਹੁਕਮ ਹੈ ਜਿਹੜਾ ਉਹਨੂੰ ਇਕੱਲੇ ਪੰਜਾਬ ਦਾ ਨਹੀਂ, ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠੇ ਨੇ ਉਹ ਸਿਰ ਮੱਥੇ ਪ੍ਰਵਾਨ ਕਰਦੇ ਨੇ। ਇਹ ਮੰਦਭਾਗਾ ਹੈ, ਇਹ ਅਨਫੋਰਚੂਨੇਟ ਹੈ ਕਿ ਉਹ ਇੱਕ ਸਿਆਸੀ ਜਮਾਤ, ਪੋਲੀਟੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਪੰਥ ਤੇ ਪੰਥਕ ਵਿਸ਼ਿਆਂ ਦੀ ਆਪਦੇ ਆਪ ਨੂੰ ਲੰਬਰਦਾਰ ਪਾਰਟੀ ਕਹਾਉਂਦੀ ਸੀਗੀ, ਅੱਜ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਉਹ ਕਰ ਰਹੀ ਹੈ ਸਿਰਫ ਆਪਦੇ ਨਿੱਜੀ ਹਿੱਤਾਂ ਦੇ ਲਈ। ਸੋ ਮੈਂ ਸਮਝਦਾ ਕਿ ਇਸ ਗੱਲ ਨੂੰ ਸਮੁੱਚਾ ਪੰਜਾਬ ਜਿਹੜਾ ਸਮਝ ਚੁੱਕਿਆ ਹੈ ਕਿ ਕਿਸ ਤਰੀਕੇ ਦੇ ਨਾਲ SGPC ਦੇ ਜ਼ਰੀਏ ਸ਼੍ਰੋਮਣੀ ਅਕਾਲੀ ਦਲ ਨੇ ਔਰ ਖਾਸ ਤੌਰ ਤੇ ਬਾਦਲ ਪਰਿਵਾਰ ਨੇ ਅਕਾਲ ਤਖਤ ਸਾਹਿਬ ਨੂੰ ਵੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਸਮਝਦਾ ਕਿ ਜੋ ਇਹ ਮੁਹਿੰਮ ਚੱਲਣ ਲੱਗੀ ਹੈ ਕੱਲ੍ਹ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ, ਇਸ ਨੂੰ ਅਕਾਲੀ ਔਰ ਪੰਥਕ ਸਫਾਂ ਦੇ ਵਿੱਚ ਚੰਗਾ ਜੋ ਰਿਸਪੌਂਸ ਹੈ, ਮੈਂ ਸਮਝਦਾ ਕਿ ਉਹ ਮਿਲੂਗਾ।
ਇਸ ਤੋਂ ਪਹਿਲਾਂ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਚੀਮਾ ਹੋਣਾ ਵੱਲੋਂ ਜਿਹੜੇ 30 ਲੱਖ ਕਰ ਲਈ, ਉਹਨੂੰ ਕਿਸ ਤਰੀਕੇ ਨਾਲ ਵੇਖਦੇ?
ਉਹ ਤਾਂ ਮੈਂ ਵੈਸੇ ਚਲੋ ਉਹਨਾਂ ਦੀ ਫਰਜ਼ੀ ਪਾਰਟੀ ਹੈ ਜੀ, ਫਰਜ਼ੀ ਗੱਲਾਂ ਨੇ, ਫਰਜ਼ੀ ਭਰਤੀ ਹੈ।
ਲੱਗਦਾ ਬੋਗਸ ਹੈ ਸਾਰੀ।
ਬੋਗਸ ਤਾਂ ਦੇਖੋ ਤੁਸੀਂ ਇਸ ਤਰ੍ਹਾਂ, ਮੈਂ ਇੱਕੋ ਹੀ ਗੱਲ ਮੁਕਾਓ, ਜਿਹੜੀ ਭਰਤੀ ਹੋ ਗਈ, ਭਰਤੀ ਕਾਹਦੇ ਵਾਸਤੇ ਕਰਦੇ ਆ? ਵੋਟਾਂ ਵਾਸਤੇ ਕਰਦੇ ਆ। ਜੋ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਨੇ ਪਾਰਲੀਮੈਂਟ ਤੋਂ 1 ਸਾਲ ਤੋਂ ਹੀ, ਪਾਰਲੀਮੈਂਟ ਦੀਆਂ ਵੋਟਾਂ ਚੱਕ ਲਓ, ਜਲੰਧਰ ਵੈਸਟ ਦੀਆਂ ਵੋਟਾਂ ਚੱਕ ਲਓ, 733 ਵੋਟਾਂ ਪਈਆਂ ਸੀਗੀਆਂ। ਉਹ ਤੋਂ ਬਾਅਦ 733 ਵੋਟਾਂ ਦੀ ਫਿਗਰ ਦੇਖ ਕੇ ਪਿਛਲੀਆਂ 4 ਬਾਈ ਇਲੈਕਸ਼ਨ ਸੀ ਜਿਹੜੀਆਂ, ਉਹਦੇ ਵਿੱਚੋਂ ਲੜੇ ਹੀ ਨਹੀਂ ਹੈਗੇ। ਮਹਿਜ਼ 6% ਵੋਟ ਹੈ ਜਿਹੜੀ, 3%, 6 ਤਾਂ ਬੀਜੇਪੀ ਨੂੰ, 3% ਵੋਟ ਹੈ ਜਿਹੜੀ ਉਹਨਾਂ ਨੂੰ ਆ ਜਿਹੜੀਆਂ ਕਾਰਪੋਰੇਸ਼ਨਾਂ ਦੀ ਸ਼ਹਿਰਾਂ ਦੀਆਂ ਵੋਟਾਂ ਸੀਗੀਆਂ ਉਹ ਪਈਆਂ ਨੇ। ਸੋ ਮੇਰੇ ਖਿਆਲ ਦੇ ਵਿੱਚ ਜੇ ਉਹਨਾਂ ਦੀ ਕੋਈ ਘੋਖ ਪੜਤਾਲ ਕਰਨੀ ਸ਼ੁਰੂ ਕਰਦੇ ਤੇ ਉਹਦੇ ਵਿੱਚੋਂ 5-4% ਤੋਂ ਬਾਅਦ ਸਾਰੀ ਜਾਲੀ ਨਿਕਲਣਗੀਆਂ।
ਸੀਐਮ ਸਾਹਿਬ ਕਹਿ ਰਹੇ ਕਿ 8 ਵਜੇ ਧਮਾਕਾ ਕਰਨਾ, ਕੀ
ਕਿਹੜਾ ਧਮਾਕਾ ਕਰਨ ਜਾ ਸੀਐਮ
ਹਾਂਜੀ,
ਧਮਾਕਾ ਕਿਹੜਾ ਹੈਗਾ ਜੀ?
ਸਾਹਿਬ ਕਹਿੰਦੇ 8 ਵਜੇ ਧਮਾਕਾ
ਸੀਐਮ ਸਾਹਿਬ ਦੇ 8 ਵਜੇ ਕਹਿੰਦੇ
ਖੁਲਾਸਾ ਕਰ ਰਹੇ ਜੀ।
ਖੁਲਾਸਾ
ਵੱਡਾ ਖੁਲਾਸਾ ਕਰ ਰਹੇ 8 ਵਜੇ ਜੀ, ਵੱਡਾ ਐਕਸ਼ਨ ਕੀਤਾ ਜਾਵੇਗਾ।
ਲੁਧਿਆਣਾ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ ਵੱਡਾ।
ਜਿਹੜਾ ਧਮਾਕਾ ਸੀਐਮ ਸਾਹਿਬ ਨੇ ਕਰਨਾ ਹੈ ਉਹ ਤੁਸੀਂ ਪਹਿਲੇ ਹੀ ਕਿਉਂ ਮੇਰੇ ਤੋਂ 7:15 ਵਜੇ ਤੁਸੀਂ ਕਿਉਂ ਫੁੱਲਝੜੀ ਫਰਮਾਉਣ ਚੱਲੇ ਹੋ?
ਲੱਗਦਾ ਕਿ ਵੇਟ ਕਰੀਏ।
ਧਮਾਕਾ ਨਸ਼ਿਆਂ ਵਿਰੋਧੀ ਹੋਊਗਾ ਲੱਗਦਾ ਹੈ, ਕਿਉਂਕਿ ਯੁੱਧ ਨਸ਼ਿਆਂ ਦੇ ਵਿਰੁੱਧ ਲਗਾਤਾਰ ਚੱਲ ਰਿਹਾ।
ਜਿਹੜਾ ਦੇਖੋ 100% ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹ ਲੜ ਵੀ ਰਹੇ ਹਾਂ, ਲੜਾਂਗੇ ਵੀ ਤੇ ਕਾਮਯਾਬੀ ਹੋਵਾਂਗੇ, ਸਾਰੇ ਰਲ ਮਿਲ ਕੇ ਹੋਵਾਂਗੇ।
ਸਰ, ਤੁਹਾਡੀ ਸਰਕਾਰ ਨੂੰ 3 ਸਾਲ ਹੋ ਗਏ, ਵਿਰੋਧੀ ਲਗਾਤਾਰ ਸਵਾਲ ਖੜੇ ਕਰ ਰਹੇ। ਸੁਨੀਲ ਜਾਖੜ ਸਾਹਿਬ ਕਹਿੰਦੇ 30 ਸਾਲ ਪਿੱਛੇ ਚੱਲ ਗਿਆ ਪੰਜਾਬ ਇਨ 3 ਸਾਲਾਂ ਦੇ ਵਿੱਚ।
ਦੇਖੋ ਇਸ ਤਰ੍ਹਾਂ ਕਿ ਚਲੋ ਵਿਰੋਧੀਆਂ ਦਾ ਕੰਮ ਹੁੰਦਾ ਕਹਿਣਾ, ਉਹ ਕਹਿਣ। ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਜਿਹੜੀ ਪਾਰਟੀ ਦੇ ਵਿੱਚ ਉਹ ਅੱਜ ਨੇ, ਬੀਜੇਪੀ ਤੇ ਅਕਾਲੀ ਦਲ ਭਾਈਵਾਲ ਸੀ 10 ਸਾਲ, ਉਦੋਂ ਕਹਿੰਦੇ ਸੀਗੇ, ਉਦੋਂ ਕਾਂਗਰਸ ਸੀਗੇ, ਉਦੋਂ ਕਹਿੰਦੇ ਸੀਗੇ ਕਿ ਪੰਜਾਬ ਪਿੱਛੇ ਚੱਲ ਗਿਆ। ਜਦੋਂ ਉਹ ਬੀਜੇਪੀ ਦੇ ਵਿੱਚ ਚੱਲ ਗਏ, ਹੁਣ ਉਹ ਸਾਨੂੰ ਕਹਿਣ ਲੱਗ ਗਏ। ਉਹਨਾਂ ਦੀ ਆਪਦੀ ਸਰਕਾਰ ਦੇ ਵਿੱਚ, ਕਾਂਗਰਸ ਦੇ ਵਿੱਚ ਕਿੰਨੀ ਕੁ ਤਰੱਕੀ ਹੋ? ਮੇਰੇ ਕਹਿਣ ਦਾ ਮਤਲਬ ਹੈ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੂੰ ਕਰਨ ਦਿਓ। ਉਹਨਾਂ ਤੋਂ ਪੰਜਾਬ ਦੀ ਤਰੱਕੀ ਹੈ ਜਿਹੜੀ ਉਹ ਹਜ਼ਮ ਨਹੀਂ ਹੋ ਰਹੀ ਹੈਗੀ। ਠੀਕ ਹੈ ਜੀ, thank you.
Thank you.